ਜਿਹੜੇ ਬੰਦੇ ਨੇ ਬਾਈ ਕਦੇ ਬੱਕਰੀਆਂ ਦੇ ਬਾੜੇ 'ਚ ਨਹੀਂ ਨਾ ਵੜ ਕੇ ਦੇਖਿਆ ਤਾਂ ਕਮੈਂਟ ਉਹੀ ਜ਼ਿਆਦਾ ਕਰਦੇ ਹੁੰਦੇ ਨੇ ਵੀ ਇਹਨਾਂ ਨੇ ਕੋਈ ਚੇਪੀ ਲਾ ਲਈ।
ਹੂੰ।
ਇੱਕ ਦਿਨ ਮੈਂ ਧਨੌਲੇ ਬੱਕਰੀ ਵੇਚੀ ਆ ਜੀ, ਸਾਢੇ ਸੋਲਾਂ ਹਜ਼ਾਰ ਨੂੰ ਬੱਕਰੀਆਂ ਵੇਚੀਆਂ।
ਹਾਂ, ਸਾਡੇ ਚ ਆਪਾਂ ਵੀਡੀਓ ਬਣਾਈ ਸੀ।
ਤੁਹਾਡੇ ਚੈਨਲ ਦੀ ਸ਼ਾਇਦ ਵੀਡੀਓ ਪਈ ਸੀ, ਸੂਣ ਵਾਲੀਆਂ ਬੱਕਰੀਆਂ ਸਾਰੀਆਂ ਉਹ।
ਹਾਂ ਹਾਂ ਹਾਂ। ਹੂੰ
ਇੱਕ ਬੰਦੇ ਦਾ ਕਮੈਂਟ ਆਇਆ, ਉਹਦੇ ਵਿੱਚ ਕਮੈਂਟ ਪਤਾ ਨਹੀਂ ਕੀ ਬੰਦੇ ਨੇ ਲਿਖਿਆ, ਕਹਿੰਦਾ ਪਤਾ ਨਹੀਂ ਕੀ ਬੋਕ ਬਣਾਤਾ, ਕੀ ਇਹੋ ਜਿਹਾ ਕਰਕੇ ਕੁਛ ਲਿਖਿਆ ਉਹਨੇ ਬੰਦੇ ਨੇ।
ਹੂੰ। ਹਾਂ, ਬੰਦਿਆਂ ਦਾ ਬੋਕ ਬਣਾਤਾ ਕਹਿੰਦਾ।
ਹਾਂ ਜੀ ਹਾਂ, ਉਹ ਮੈਂ ਬਾਈ ਨੂੰ ਵੀਡੀਓ ਰਾਹੀਂ ਜਵਾਬ ਦੇਣਾ ਚਾਹੁੰਦਾ ਹੈਗਾ ਵੀ ਬਾਈ ਸਾਢੇ ਸੋਲਾਂ ਹਜ਼ਾਰ ਨੂੰ ਉਹੀ ਜਿਹੀਆਂ ਪੱਠਾਂ ਮੈਨੂੰ ਦਵਾ ਦੀ, ਤੇਰੇ ਕੋਲ ਚਾਲੀ ਖੜੀਆਂ, ਚਾਲੀ ਹੀ ਲੈ ਲੂੰਗਾ ਉਹੀ ਜਿਹੀਆਂ ਪੱਠਾਂ।
ਸਤਿ ਸ੍ਰੀ ਅਕਾਲ ਦੋਸਤੋ, ਬਾਈ ਅੱਜ ਆਪਣੀ ਵੀਡੀਓ ਵਿੱਚ ਸਵਾਗਤ ਆ ਸਾਰੇ ਵੀਰਾਂ ਦਾ।
ਆ ਜਾ,
ਅੱਜ ਆਪਾਂ ਬਾਈ ਸਹੌਲੀ ਮੰਡੀ 'ਚ ਪਹੁੰਚੇ ਹੋਏ ਆ।
ਉਹ ਗਾਮਛੇ ਦੀ ਲੋੜ ਹੀ ਨਹੀਂ।
ਬੱਕਰੀਆਂ ਦੀ ਮੰਡੀ ਲੱਗਦੀ ਆ ਹਰ ਐਤਵਾਰ ਨੂੰ, ਤੇ ਇਧਰ ਚਾਰੇ ਪਾਸੇ ਦੇਖ ਲਓ ਮੰਡੀ ਦਾ ਮਾਹੌਲ। ਲੰਗਰ ਚਾਹ ਪਾਣੀ ਦਾ ਪ੍ਰਬੰਧ ਪੂਰਾ ਹੁੰਦਾਗਾ, ਪਰੌਂਠੇ ਹੁੰਦੇ ਆ ਬਈ ਤੇ ਨਾਲ ਚਾਹ ਹੁੰਦੀ ਆ, ਪਾਣੀ ਦਾ ਪ੍ਰਬੰਧ ਵਧੀਆ ਹੁੰਦਾਗਾ। ਤੇ ਹਰ ਐਤਵਾਰ ਨੂੰ ਮੰਡੀ ਲੱਗਦੀ ਆ, ਪਹੁੰਚਿਆ ਕਰੋ ਵੱਧ ਤੋਂ ਵੱਧ। ਅੱਜ ਤੁਹਾਨੂੰ ਇੱਕ ਇਹ ਆਜੜੀ ਵੀਰ ਨਾਲ ਮਿਲਾਉਂਦੇ ਆ, ਵਪਾਰੀ ਵੀ ਆ ਉਹ ਤੇ ਆਜੜੀ ਵੀ ਆ, ਘਰੇ ਵੀ ਬੱਕਰੀਆਂ ਚਾਰਦਾ ਗਾ ਤੇ ਮੰਡੀਆਂ 'ਚ ਵੀ ਉਹਨਾਂ ਦਾ ਨਾਮ ਪੂਰਾ ਗਾ। ਅੱਜ ਦੀ ਟਾਈਮ 'ਚ ਜੇ ਉਹਨਾਂ ਦੀ ਗੱਲ ਕਰੀਏ ਆਪਾਂ ਤਾਂ ਸਭ ਤੋਂ ਵੱਧ ਬੱਕਰੀਆਂ ਜਿਹੜਾ ਅੱਜ ਦੇ ਟਾਈਮ 'ਚ ਉਹ ਵੇਚ ਰਹੇ ਨੇ। ਹਰੇਕ ਤਰ੍ਹਾਂ ਦੀ ਬੱਕਰੀ ਹੁੰਦੀ ਆ, ਭਾਅ 'ਚ ਵੀ ਮਿਲ ਜਾਂਦੀ ਆ, ਸਸਤੀ ਬੱਕਰੀ, ਮਹਿੰਗੀ ਬੱਕਰੀ, ਕਹੇ ਜੀ ਮਰਜ਼ੀ ਲੈ ਲਓ। ਤੇ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਧ ਬੱਕਰੀਆਂ ਵੇਚਦੇ ਨੇ ਇਹ। ਰਾਮੂ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਵੀਰੇ, ਕਿਰਪਾ ਜੀ ਮਾਲਕ ਦੀ ਵੀਰੇ।
ਬਾਈ? ਅੱਜ ਦੇ ਟਾਈਮ ਦੇ ਵਿੱਚ ਤੁਸੀਂ ਸਭ ਤੋਂ ਵੱਧ ਬੱਕਰੀਆਂ ਵੇਚੀ ਜਾਂਦੇ ਹੋ ਨਾ, ਕੀ ਕਾਰਨ ਆ ਬਾਈ ਇਹਦਾ?
ਹਾਂਜੀ, ਕਾਰਨ ਬਾਈ ਭਾਅ ਭੈਂਤਾ ਮਾਲ ਹੈਗਾ।
ਅੱਛਾ
ਹਾਂ ਜੀ, ਭਾਅ 'ਚ ਵੇਚੀ ਜਾਂਦੇ ਆ ਬਾਈ, ਭਾਅ 'ਚ ਵਿਕੀ ਜਾਂਦੇ ਆ। ਹਰੇਕ ਬੰਦਾ ਬਾਈ ਕੋਈ ਵੀ ਨਵਾਂ ਫਾਰਮ ਪਾਉਂਦਾ, ਅਗਲਾ ਕਹਿੰਦਾ ਬਾਈ ਘੱਟ ਤੋਂ ਕੰਮ ਸਟਾਰਟ ਕਰਾਂਗੇ।
ਵੀ ਹੂੰ ਕਿੰਨੇ ਕੁ ਰੇਟ ਦੀਆਂ ਬੱਕਰੀਆਂ ਹੁੰਦੀਆਂ ਨੇ ਤੇਰੇ ਲਵੇ?
ਠੀਕ ਹੈ ਜੀ। ਬੱਕਰੀਆਂ ਹੁੰਦੀਆਂ ਨੇ ਬਾਈ ਇਹ ਤੇਰਾਂ ਚੌਦਾਂ ਹਜ਼ਾਰ ਤੋਂ ਸਟਾਰਟਿੰਗ ਵੀਹ ਬਾਈ ਹਜ਼ਾਰ ਤੱਕ ਜੀ।
ਵੀਹ ਬਾਈ ਹਜ਼ਾਰ ਤੱਕ ਹੁੰਦੀ ਆ, ਠੀਕ ਹੈ।
ਹਾਂ ਜੀ,
ਤੇ ਇਹ ਜਿਹੜਾ ਨਵਾਂ ਬੰਦਾ ਕੰਮ ਸ਼ੁਰੂ ਕਰਦਾ ਉਹਦੇ ਲਈ ਠੀਕ ਨੇ ਨਾ ਰੇਟ?
ਬਿਲਕੁਲ ਜੀ, ਬਿਲਕੁਲ ਜਾਇਜ਼,
ਬਾਕੀ ਕੋਈ ਬੱਕਰੀਆਂ 'ਚ ਕੋਈ ਘਾਟ ਤਾਂ ਨਹੀਂ ਹੁੰਦੀ?
ਘਾਟ ਕੋਈ ਨਹੀਂ ਹੁੰਦੀ ਬਾਈ।
ਹੂੰ
ਸਾਡੇ ਕੋਲ ਫੋਨ ਫਾਨ ਆਉਂਦੇ ਰਹਿੰਦੇ ਨੇ ਬਾਈ, ਕਈ ਵਾਰੀ ਕਿਸੇ ਬੰਦੇ ਤੋਂ ਨਹੀਂ ਫਾਰਮ ਫੂਰਮ ਦਾ, ਕਈ ਬੰਦੇ ਫਾਰਮ ਪਾ ਦਿੰਦੇ ਬਾਈ, ਨਹੀਂ ਸਾਂਭਦੇ ਬੰਦੇ ਬੰਦੇ ਭੱਜ ਜਾਂਦੇ ਨੇ ਬਾਈ, ਜਾਂ ਕਈ ਬੰਦੇ ਬਾਈ ਦੋ ਤਿੰਨ ਜਣੇ ਰਲ ਕੇ ਸਾਂਝਾ ਕਰ ਲੈਂਦੇ ਨੇ, ਇੱਕ ਦੋ ਬੰਦੇ ਵਿੱਚੋਂ ਭੱਜ ਜਾਂਦੇ ਨੇ ਬਾਈ, ਉਹ ਇਕੱਲਾ ਹੁੰਦਾ ਰਹਿੰਦਾ, ਕਹਿੰਦਾ ਯਾਰ ਵੇਚ ਦਿੰਦੇ ਆ ਹਨਾ।
ਸਾਂਭਦੀਆਂ ਨਾ। ਹੂੰ ਹੂੰ
ਫਿਰ ਸਾਨੂੰ ਫੋਨ ਕਰ ਦਿੰਦੇ ਨੇ ਬਾਈ, ਇਕੱਠੀਆਂ ਲੈ ਲੈਂਦੇ ਆ ਉੱਥੋਂ।
ਇਕੱਠਾ ਤੁਸੀਂ ਸੌਦਾ ਮਾਰ ਲੈਂਦੇ ਹੋ ਬੰਦੇ ਨਾਲ, ਇਹਦੇ ਬਾਅਦ ਕੱਲੀਆਂ ਕੱਲੀਆਂ ਵੇਚੀ ਜਾਂਦੇ ਹੋ।
ਹਾਂ ਜੀ ਹਾਂ, ਇਕੱਠੀਆਂ ਦੇ ਵਿੱਚ। ਹਾਂ ਜੀ, ਇਕੱਲੀਆਂ ਇਕੱਲੀਆਂ ਵਿਕੀ ਜਾਂਦੇ ਆ ਬਾਈ।
ਠੀਕ ਹੈ। ਲੈ ਬਾਈ, ਬੱਕਰੀਆਂ ਦਿਖਾਵੋਗੇ ਸਾਨੂੰ? ਇਕੱਠੀਆਂ ਵੀ ਦੇ ਦਿੰਦੇ ਹੋ? ਹੈਂ, ਲੈ ਬੱਕਰੀਆਂ ਦੇਖਦੇ ਆ, ਇੱਧਰਲੀ ਸਾਈਡ ਆਉਣਾ ਮੈਂ
ਹਾਂ ਜੀ ਹਾਂ, ਬੱਕਰੀਆਂ ਦੇਖ ਲਓ। ਹਾਂ ਜੀ, ਬੱਚਾ ਲੈ ਜਾ ਕੇ।
ਤੇ ਹੁਣ ਬੱਕਰੀਆਂ ਦਿਖਾਈ ਜਾਂਦੇ ਆ ਬਾਈ ਨਾਲ ਦੀ ਨਾਲ, ਤੇ ਰੇਟ ਵੀ ਪੁੱਛੀ ਚੱਲਾਂਗੇ। ਇਹ ਰਾਮੂ, ਇਹ ਕਿਹੜੀ ਬੱਕਰੀ ਆ ਤੇ ਕਿੰਨਾ ਰੇਟ ਆ?
ਇਹ ਬਾਈ ਜੀ ਛੇ ਦੰਦ ਬੱਕਰੀ ਹੈ ਜੀ, ਤੇ ਆਹ ਦੇਖੋ ਜੀ, ਇੱਧਰ ਮਾਰੋ ਨਿਗਾਹ ਜੀ।
ਹੂੰ ਨਾਲ ਇਹਦੇ ਬੱਚਾ?
ਭਲੂਣ ਸੂਈ ਹੈ ਜੀ, ਇਹ ਪਹਿਲੇ ਸੂਏ ਸੂਈ ਹੈ ਜੀ।
ਅੱਛਾ, ਨਾਲ ਬੱਚਾ ਇੱਕ।
ਹਾਂ ਜੀ, ਛੇ ਦੰਦ ਹੈ, ਥੱਲੇ ਛੱਡ ਦੇ ਬੱਚਾ, ਛੱਡ ਦੇ ਬੱਕਰੀ ਦਾ। ਤੇ ਆਹ ਦੇਖੋ ਜੀ, ਆਹ ਬੱਚਾ ਜੀ ਇਹਦਾ।
ਇਹ ਬੱਚਾ ਬਈ, ਬੱਚਾ ਵੀ ਲੈਂਦੀ ਹੈ ਨਾ। ਦੁੱਧ ਕਿੰਨਾ ਦਊਗੀ?
ਹਾਂ ਜੀ ਹਾਂ, ਦੁੱਧ ਬਾਈ ਦੋ ਕਿਲੋ ਦੋਨੇ ਡੰਗ ਦਾ।
ਦੋਨੇ ਡੰਗਾਂ ਦਾ।
ਬਾਕੀ ਦੁੱਧ ਦੀ ਸੇਵਾ ਨਾਲ ਬਾਈ ਜੀ ਅਗਲੇ ਨੇ ਉਹ ਕਰਨਾ ਗਾ, ਸੇਵਾ ਦਾ ਲੈਣਾ।
ਹੂੰ, ਠੀਕ ਆ। ਮੁੱਲ ਇਹਦਾ ਕਿੰਨਾ ਕਿਹਾ?
ਮੁੱਲ ਇਹਦਾ ਬਾਈ ਹਜ਼ਾਰ ਰੁਪਏ ਜੀ।
ਬਾਈ ਹਜ਼ਾਰ।
ਹਾਂ ਜੀ, ਇਹ ਲੋਹੀ ਹੈ ਜੀ, ਪੱਕੀ ਲੋਹੀ।
ਇਹ ਲੋਹੇ ਰੰਗ ਚ ਆ? ਪੱਕੀ ਲੋਹੀ ਹੈ।
ਹਾਂ ਜੀ ਹਾਂ, ਬੱਕਰੀਆਂ ਬਾਈ ਜੀ ਗਿਆਰਾਂ ਲੈ ਕੇ ਆਇਆ ਸੀਗਾ ਮੈਂ।
ਕਿੰਨੀਆਂ ਬੱਕਰੀਆਂ ਲੈ ਕੇ ਆਇਆ ਰਾਮੂ ਅੱਜ? ਗਿਆਰਾਂ। ਲੈ ਪਹਿਲਾਂ ਲੋਹੀਆਂ ਦਿਖਾ ਦੇ ਫਿਰ ਤਿੰਨੇ।
ਹਾਂ ਜੀ ਹਾਂ,
ਆ ਦੋਨੇ ਹੀ ਫੜ ਲਿਆ, ਜੋੜੀ ਫੜ ਲਿਆ।
ਲਓ ਜੀ, ਆ ਵੀ ਲੋਹੀ ਹੈ ਜੀ। ਇਹ ਅੱਠ ਦੰਦ ਫਰੈਸ਼ ਹੈ ਜੀ ਬਿਲਕੁਲ।
ਇਹ ਗੱਭਣ ਹੈ,
ਹਾਂ ਜੀ, ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਜੀ, ਫੁੱਲ ਗਰੰਟੀ ਦੇ ਜੀ।
ਗਾਰੰਟੀ ਦੀ। ਤੇ ਤੁਸੀਂ ਬਾਈ ਬੱਕਰੀਆਂ ਦੀਆਂ ਨਾ, ਮੈਂ ਦੇਖਦਾ ਆਪਾਂ ਲਾਈਵ ਸੌਦਿਆਂ ਦੀ ਬਣਾਉਂਦੇ ਹੁੰਦੇ ਆ ਵੀਡੀਓ ਤੁਹਾਡੀ, ਤਾਂ ਤੁਸੀਂ ਬੱਕਰੀਆਂ ਦੀ ਗਾਰੰਟੀ ਲੈ ਲੈਂਦੇ ਹੁੰਦੇ ਹੋ ਸੌਦੇ ਦੇ ਵਿੱਚ।
ਬੱਕਰੀ ਫੰਡਰ ਨਿਕਲੀ। ਹਾਂ ਜੀ ਬਾਈ, ਹੁਣ ਆਹ ਦੇਖੋ, ਆ ਬੱਕਰੀ ਆਪਾਂ ਨੂੰ ਨਰਾਲੀ ਦਿਖਣ ਲੱਗ ਰਹੀ ਹੈ ਗੱਭਣ, ਅਸੀਂ ਇਹਦੀ ਗਰੰਟੀ ਲਵਾਂਗੇ।
ਹੂੰ, ਜੇ ਕਈ ਵਾਰੀ ਖਾਲੀ ਨਿਕਲਿਆ ਹੋਵੇ ਫੇਰ ਵਾਪਸ ਲੈ ਲੈਂਦੇ ਹੋ?
ਵਾਪਸ ਬਾਈ ਜੀ ਵਾਪਸ। ਹੁਣ ਆਹ ਬੱਕਰੀ ਹੈ ਜੀ ਦੇਖੋ ਇੱਧਰ। ਹਾਂ ਜੀ ਹਾਂ, ਆਹ ਬੱਕਰੀ ਆ ਦੇਖੋ ਹੁਣ ਬਾਈ, ਬੱਕਰੀ ਇਹ ਵੀ ਗੱਭਣ ਹੈ, ਸਾਨੂੰ ਪਤਾ ਗੱਭਣ ਹੈ ਬੱਕਰੀ।
ਠੀਕ ਆ। ਹੂੰ,
ਇਹ ਡੇਢ ਦੋ ਮਹੀਨੇ ਦੀ ਗੱਭਣ ਆ ਬਈ, ਇਹਦੀ ਗਰੰਟੀ ਨਹੀਂ ਲੈਂਦੇ।
ਅੱਛਾ, ਇਹਦੀ ਗਾਰੰਟੀ ਨਹੀਂ ਦਿੰਦੇ।
ਨਹੀਂ ਨਹੀਂ, ਜਿਹੜੀ ਬੱਕਰੀ ਬਈ ਢਾਈ ਤਿੰਨ ਮਹੀਨਿਆਂ ਤੋਂ ਉੱਤੇ ਹੋਊਗੀ ਉਹਦੀ ਗਰੰਟੀ ਲੈਂਦੇ ਹੈਗੇ ਬਾਈ।
ਜਿਹੜੀ ਤਿੰਨ ਮਹੀਨਿਆਂ ਤੋਂ ਉੱਪਰ ਆ ਉਹਦੀ ਗਾਰੰਟੀ ਦਵਾਂ। ਹੂੰ, ਅੱਛਾ।
ਆਹ ਦੇਖੋ ਹੁਣ ਆਹ ਬੱਕਰੀ,
ਇਹਨਾਂ ਦਾ ਲੋਹੀਆਂ ਦਾ ਮੁੱਲ ਕਿੰਨਾ ਸੀਗਾ
ਇਹ ਲੋਹੀਆਂ ਦਾ ਮੁੱਲ ਬਾਈ ਜੀ ਚਾਲੀ ਹਜ਼ਾਰ ਰੁਪਏ ਜੋੜੀ ਦਾ ਜੀ।
ਜੋੜੀ ਦਾ? ਵੀਹ ਹਜ਼ਾਰ ਰੁਪਏ ਇੱਕ ਬੱਕਰੀ ਦਾ।
ਹਾਂ ਜੀ ਹਾਂ ਜੀ ਹਾਂ।
ਠੀਕ ਆ।
ਬਾਕੀ ਇਹ ਕਾਲੀ ਆ ਗਈ ਬਾਈ ਜੀ, ਸੈਂਤੀ ਅਠੱਤੀ ਇੰਚ ਹਾਈਟ ਹੈਗੀ ਤੇ ਦੁੱਧ ਦੇ ਰਹੀ ਹੈਗੀ, ਡੇਢ ਦੋ ਮਹੀਨਿਆਂ ਦੀ ਗੱਭਣ ਆ ਜੀ।
ਹੂੰ, ਡੇਢ ਦੋ ਮਹੀਨਿਆਂ ਦੀ ਗੱਭਣ।
ਹਾਂ ਜੀ ਹਾਂ, ਕ੍ਰਾਸ ਹੋਈ ਹੋਈ ਹੈਗੀ ਤੇ ਬਾਈ ਹਜ਼ਾਰ ਰੁਪਏ ਮੁੱਲ ਕਰਦੇ ਆ ਇਹਦਾ।
ਠੀਕ ਹੈ। ਇਹਦਾ ਮੁੱਲ ਬਾਈ ਬਾਈ ਹਜ਼ਾਰ।
ਅਰੇ ਆ ਨਾਗਰੀ, ਪੂਰੀ ਨਾਗਰੀ।
ਤੇ ਆ ਇੱਕ ਬੱਚਾ ਜਿਹੜਾ ਉਹ ਕਾਲੀ ਕਿਹੜੀ ਇਹਦਾ?
ਇਹ ਆ ਕਾਲੀ ਬੱਕਰੀ ਦਾ ਬੱਚਾ ਜੀ, ਜਿਹੜੀ ਆਹ ਜੀ ਬੱਚੇ ਵਾਲੀ, ਇਹ ਇਹਦਾ ਬੱਚਾ ਜੀ, ਉਹ ਕਾਲਾ ਬੱਚਾ ਜੀ।
ਅੱਛਾ, ਇਹਦਾ ਬੱਚਾ, ਇਹਦਾ ਮੁੱਲ ਕਿੰਨਾ ਬੱਚੇ ਵਾਲੀ ਦਾ ਬਈ?
ਹਾਂ ਜੀ ਹਾਂ, ਇਹਦਾ ਵੀਹ ਹਜ਼ਾਰ ਰੁਪਏ ਜੀ, ਵੀਹ ਹਜ਼ਾਰ ਹੈ ਜੀ ਇਹਦਾ।
ਹੈਂ, ਵੀਹ ਹਜ਼ਾਰ ਇਹਦਾ ਗਾ।
ਹਾਂ ਜੀ ਹਾਂ, ਬੱਚੇ ਦੇ ਤਿੰਨ ਸੀਗੇ ਬਾਈ, ਬੱਕਰੀ ਤਾਂ ਥੋੜੀ ਜਿਹੀ ਲਿੱਸੀ ਹੈਗੀ, ਦੋ ਬੱਚੇ ਮਰ ਗਏ ਸੀ ਬਾਈ।
ਇਹ ਵੀ ਅੱਛਾ, ਤਿੰਨ ਬੱਚੇ ਹੀ ਮਰ ਗਏ, ਇੱਕ ਹੁਣ ਇਹਦੇ ਨਾਲ ਆ ਪਾਠਾ ਕਿ ਬੱਕਰਾ?
ਹਾਂ ਜੀ ਹਾਂ, ਇੱਕ ਪੱਠ ਹੈ ਜੀ ਇਹਦੇ ਨਾਲ ਜੀ।
ਠੀਕ ਹੈ। ਤੇ ਆ ਨਾਗਰੀ ਬਾਈ?
ਆ ਗਈ ਜੀ ਨਾਗਰੀ, ਦੇਖੋ ਇਹ ਹੈਗੀ ਸਾਢੇ ਤਿੰਨ ਮਹੀਨੇ ਦੀ ਗੱਭਣ ਬਾਈ, ਫੁੱਲ ਗਰੰਟੀ ਦੀ ਹੈ ਜੀ।
ਅੱਛਾ, ਫੁੱਲ ਗਾਰੰਟੀ ਇਹਦੀ।
ਹਾਂ ਜੀ ਹਾਂ, ਇਹਦਾ ਤੇਈ ਹਜ਼ਾਰ ਰੁਪਏ ਮੁੱਲ ਕਰਦੇ ਜੀ।
ਹੂੰ, ਠੀਕ ਹੈ। ਤੇ ਕਈ ਵਾਰੀ ਬਾਈ ਐ ਹੋਵੇ ਨਾ ਵੀ ਤੁਹਾਡੇ ਨਾਲ ਬੰਦਾ ਸੌਦਾ ਕਰ ਲੇ ਬੱਕਰੀ ਦਾ, ਜਿਵੇਂ ਇਹਦਾ ਕਰ ਲਿਆ, ਤਾਂ ਕਈ ਵਾਰੀ ਘਰੇ ਜਾ ਕੇ ਬੱਕਰੀ ਫਿੱਟ ਨਾ ਆਵੇ, ਫਿਰ ਤੁਸੀਂ ਜੇ ਉਹ ਕਹੇ ਵੀ ਬਾਈ ਬਦਲ ਕੇ ਲੈ ਕੇ ਜਾਣੀ ਆ,
ਹਾਂ ਜੀ ਹਾਂ ਜੀ ਹਾਂ ਜੀ ਹਾਂ, ਕੋਈ ਗੱਲ ਨਹੀਂ, ਬਦਲ ਦਾਂਗੇ, ਆਪਾਂ ਨੂੰ ਕੀ ਚੱਕਰ ਜੀ।
ਵੀ ਬੱਕਰੀ ਬਦਲ ਕੇ ਲਿਜਾ ਸਕਦਾ?
ਹਾਂ ਜੀ ਹਾਂ, ਬਦਲ ਕੇ ਲਿਆ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਕਈ ਵਾਰੀ ਬਾਈ ਵੀਡੀਓ ਆਪਾਂ, ਕਈ ਬੰਦੇ ਹੁੰਦੇ ਨੇ ਨੇੜਿਓਂ ਵੀਡੀਓ ਐਨ ਫੁੱਲ ਬਣਾ ਦੇਣਗੇ, ਆਲੇ ਵੀਡੀਓ ਸੋਹਣੀ ਲੱਗਦੀ ਚੀਜ਼, ਘਰੇ ਜਾ ਕੇ ਨਹੀਂ ਚੀਜ਼ ਸੋਹਣੀ ਲੱਗਦੀ।
ਹੂੰ, ਹਾਂ,
ਕੋਈ ਗੱਲ ਨਹੀਂ ਬਾਈ, ਸੌਦਾ ਹੋ ਗਿਆ, ਕੋਈ ਏਡੀ ਗੱਲ ਥੋੜਾ ਜੀ, ਆਲੇ ਨਹੀਂ ਫਿੱਟਾਂ ਦੀ ਚੀਜ਼, ਕੋਈ ਧੱਕਾ ਥੋੜਾ ਕਿਸੇ ਨਾਲ ਬਾਈ।
ਬਸ ਠੀਕ ਹੈ, ਠੀਕ। ਹਾਂ, ਸ਼ੇਰੇ ਢਾਈ ਮਹੀਨੇ ਦੀ ਗੱਭਣ, ਦੁੱਧ ਦਿੰਦੀ ਆ।
ਆਹ ਦੇਖੋ ਬਾਈ, ਇਹ ਢਾਈ ਮਹੀਨਿਆਂ ਦੀ ਗੱਭਣ ਹੈ ਜੀ ਬੱਕਰੀ ਬਿਲਕੁਲ। ਹਾਂ ਜੀ, ਸੈਂਤੀ ਅਠੱਤੀ ਇੰਚ ਹਾਈਟ, ਇੱਧਰ ਮਾਰੋ ਦੰਦਾਂ ਨੂੰ ਨਿਗਾਹ ਜੀ।
ਹੂੰ, ਦੰਦ ਨਵੇਂ ਨੇ ਨਾ।
ਢਾਈ ਲੀਟਰ ਪੱਕਾ ਦੁੱਧ ਹੈ ਜੀ ਬੱਕਰੀ ਦਾ, ਦੋ ਢਾਈ ਲੀਟਰ ਜੀ।
ਢਾਈ ਲੀਟਰ।
ਹਾਂ ਜੀ ਹਾਂ, ਢਾਈ ਮਹੀਨਿਆਂ ਦੀ ਗੱਭਣ ਹੈ ਜੀ ਇਹ ਬੱਕਰੀ।
ਹੂੰ, ਢਾਈ ਮਹੀਨਿਆਂ ਦੀ ਗੱਭਣਾ, ਨਾਲ ਕੁਛ ਹੈ ਨਹੀਂ ਬੱਚਾ ਨਾ, ਗੱਭਣਾ।
ਹਾਂ ਜੀ, ਬੱਚਾ ਹੈ ਨਹੀਂ ਇਹ, ਗੱਭਣ ਹੈ ਜੀ ਇਹ ਬੱਕਰੀ।
ਠੀਕ ਆ ਬਾਈ।
ਤੇ
ਤੇਰਾ ਨੰਬਰ ਬੋਲੀ ਤੇਰਾ ਬਾਈ।
ਨੰਬਰ ਬਾਈ ਜੀ ਅਠਾਨਵੇਂ ਪੰਜ ਸੌ ਤਰਵੰਜਾ ਬਿਆਲੀ ਦੋ ਸੌ ਤਿੰਨ ਜੀ, ਅਠਾਨਵੇਂ ਪੰਜ ਤਰਵੰਜਾ ਬਿਆਲੀ ਦੋ ਸੌ ਤਿੰਨ ਜੀ।
ਹੂੰ, ਠੀਕ ਹੈ, ਬਿਆਲੀ ਦੋ।
ਠੀਕ ਹੈ, ਤੇ ਹੋਰ ਬੱਕਰੀ ਦਿਖਾ ਬਈ ਕੋਈ। ਆ ਡੱਬੀ ਜੀ ਠਾ ਲਿਆ।
ਆਹ ਦੇਖੋ ਬਾਈ, ਇਹ ਛੇ ਦੰਦ ਪੱਠ ਹੈ ਜੀ।
ਇਹ ਛੇ ਦੰਦ ਹੈਗੀ ਨਾ?
ਹਾਂ ਜੀ ਹਾਂ।
ਇਹ ਵੀ ਦੁੱਧ ਦਿੰਦੀ ਆ?
ਇਹ ਛੇ ਦੰਦ ਹੈ ਜੀ, ਦੁੱਧ ਦੇ ਰਹੀ ਹੈ ਜੀ। ਇਹ ਗੱਭਣ ਬਾਈ ਜੀ ਢਾਈ ਮਹੀਨੇ ਦੀ, ਇਹ ਗਰੰਟੀ ਤੇ ਜੀ।
ਗਰੰਟੀ ਦੀਆਂ ਨੇ ਗੱਭਣਾਂ?
ਹਾਂ ਜੀ ਹਾਂ, ਗਰੰਟੀ ਦੀਆਂ ਗੱਭਣਾਂ, ਜਿਹੜੀ ਦੀ ਗਰੰਟੀ ਨਹੀਂ ਬਾਈ ਲਵਾਂਗੇ, ਸਮਝੋ ਅਸੀਂ ਫੰਡਰ ਕਹਿ ਕੇ ਦਵਾਂਗੇ ਜੀ।
ਹੂੰ ਠੀਕ ਹੈ।
ਜਿਹੜੀ ਦੀ ਗਰੰਟੀ ਦਵਾਂਗੇ ਤਾਂ ਪੱਕੇ ਤੌਰ ਤੇ ਦਵਾਂਗੇ, ਇਹ ਨਹੀਂ ਵੀ ਕੱਚੀ ਗੱਲ ਨਿਕਲੂ ਜੀ।
ਹੂੰ
ਹਾਂ ਜੀ, ਬਾਕੀ ਬਾਈ ਵਿੱਚ ਹੁਣ ਲੋਕ ਕਮੈਂਟ ਵੀ ਕਰਦੇ ਨੇ ਹਨਾ ਵੀ ਇਹਨਾਂ ਨੇ ਕੋਈ ਚੇਪੀ ਲਾ ਲਈ।
ਹਾਂ
ਇੱਕ ਦਿਨ ਮੈਂ ਧਨੌਲੇ ਬੱਕਰੀ ਵੇਚੀ ਆ ਜੀ, ਸਾਢੇ ਸੋਲਾਂ ਹਜ਼ਾਰ ਨੂੰ ਬੱਕਰੀਆਂ ਵੇਚੀਆਂ।
ਹਾਂ, ਸਾਡੇ ਚ ਆਪਾਂ ਵੀਡੀਓ ਬਣਾਈ ਸੀ।
ਤੁਹਾਡੇ ਚੈਨਲ ਦੀ ਸ਼ਾਇਦ ਵੀਡੀਓ ਪਈ ਸੀ, ਸੂਣ ਵਾਲੀਆਂ ਬੱਕਰੀਆਂ ਸਾਰੀਆਂ ਉਹ।
ਹਾਂ ਹਾਂ ਹਾਂ। ਹੂੰ
ਇੱਕ ਬੰਦੇ ਦਾ ਕਮੈਂਟ ਆਇਆ, ਉਹਦੇ ਵਿੱਚ ਕਮੈਂਟ ਪਤਾ ਨਹੀਂ ਕੀ ਬੰਦੇ ਨੇ ਲਿਖਿਆ, ਕਹਿੰਦਾ ਪਤਾ ਨਹੀਂ ਕੀ ਬੋਕ ਬਣਾਤਾ, ਕੀ ਇਹੋ ਜਿਹਾ ਕਰਕੇ ਕੁਛ ਲਿਖਿਆ ਉਹਨੇ ਬੰਦੇ ਨੇ।
ਹੂੰ ਹਾਂ, ਬੰਦਿਆਂ ਦਾ ਬੋਕ ਬਣਾਤਾ ਕਹਿੰਦਾ।
ਹਾਂ ਜੀ ਹਾਂ, ਉਹ ਮੈਂ ਬਾਈ ਨੂੰ ਵੀਡੀਓ ਰਾਹੀਂ ਜਵਾਬ ਦੇਣਾ ਚਾਹੁੰਦਾ ਗਾ ਵੀ ਬਾਈ ਸਾਢੇ ਸੋਲਾਂ ਹਜ਼ਾਰ ਨੂੰ ਉਹੀ ਜਿਹੀਆਂ ਪੱਠਾਂ ਮੈਨੂੰ ਦਵਾ ਦੀ, ਤੇਰੇ ਕੋਲ ਚਾਲੀ ਖੜੀਆਂ, ਚਾਲੀ ਹੀ ਲੈ ਲੂੰਗਾ ਉਹੀ ਜਿਹੀਆਂ ਪੱਠਾਂ ਹੁਣ।
ਹਾਂ,
ਠੀਕ ਹੈ, ਮੇਰਾ ਰਾਬਤਾ ਕਰ ਲੈ, ਮੇਰਾ ਨੰਬਰ ਉਹਦੇ ਕੋਲੇ ਆ ਜਾਊਗਾ, ਵੀਡੀਓ ਦੇਖ ਰਿਹਾ ਹੋਊਗਾ। ਠੀਕ ਆ, ਉਹੀ ਜਿਹੀਆਂ ਪੱਠਾਂ ਮੈਨੂੰ ਸਾਢੇ ਸੋਲਾਂ ਹਜ਼ਾਰ ਨੂੰ ਦਵਾ ਦੇਵੇ।
ਨਹੀਂ ਮਿਲਦੀਆਂ ਨਾ।
ਠੀਕ ਆ ਨਾ ਜੀ। ਅਗਲਾ ਗੱਲ ਤਾਂ ਕਰ ਦਿੰਦਾ ਬਾਈ, ਬੈਠੇ ਬੈਠੇ ਲੋਕ ਕਮੈਂਟ ਕਰ ਦਿੰਦੇ ਨੇ ਐਂ ਤੇ ਫਲਾਨਾ ਜੀ ਹਨਾ।
ਹੂੰ
ਸਾਢੇ ਸੋਲਾਂ ਹਜ਼ਾਰ ਨੂੰ ਬਾਈ ਸੂਣ ਵਾਲੀਆਂ ਕੌਣ ਚਾਰ ਚਾਰ ਛੇ ਛੇ ਦੰਦ ਪੱਠਾਂ ਦੇ ਦੂਗਾ?
ਹੂੰ
ਠੀਕ ਆ ਨਾ ਜੀ, ਸੂਣ ਵਾਲੀਆਂ ਦੀ ਗਰੰਟੀ ਸੀ ਬੱਕਰੀਆਂ ਦੀ।
ਠੀਕ ਹੈ।
ਤੇ ਕਹਿੰਦਾ ਬੰਦਿਆਂ ਦਾ ਬੋਕ ਬਣਾਤਾ, ਐਂ ਕਰਤਾ, ਫਲਾਨਾ ਕਰਤਾ। ਚਲੋ ਵੀਡੀਓ ਵਿੱਚ ਲਿਖ ਰੱਖਿਆ ਉਹਨੇ ਬੰਦੇ ਨੇ। ਜਿਹੜੇ ਬੰਦੇ ਨੇ ਬਾਈ ਕਦੇ ਬੱਕਰੀਆਂ ਦੇ ਬਾੜੇ 'ਚ ਨਹੀਂ ਨਾ ਵੜ ਕੇ ਦੇਖਿਆ, ਕਮੈਂਟ ਉਹੀ ਜ਼ਿਆਦਾ ਕਰਦੇ ਹੁੰਦੇ ਨੇ।
ਹੂੰ ਇਹਨਾਂ ਨੂੰ ਪਤਾ ਹੁੰਦਾ ਹੋਵੇ।
ਠੀਕ ਹੈ ਨਾ ਜੀ। ਹਾਂ, ਜਿਹੜਿਆਂ ਨੂੰ ਪਤਾ ਹੁੰਦਾ ਚੀਜ਼ ਬਾਰੇ ਉਹ ਨਹੀਂ ਅਗਲੇ ਕਰਦੇ।
ਹੂੰ
ਉਹਦਾ ਚਲੋ ਐਂ ਸੀਗਾ ਬਾਈ ਆਪਾਂ ਨੇ ਇਕੱਠੀਆਂ ਲਿਆਂਦੀਆਂ ਸੀਗੀਆਂ, ਆਪਾਂ ਨੂੰ ਭਾਅ 'ਚ ਪਿਆ ਹੋਇਆ ਸੀ ਸੌਦਾ। ਠੀਕ ਆ, ਉਹਨਾਂ ਨੂੰ ਛਾਂਟ ਕੇ ਵਿੱਚੋਂ ਚਾਰ ਕਢਵਾ ਦਿਆ ਆਪਾਂ ਸਾਢੇ ਸੋਲਾਂ ਹਜ਼ਾਰ ਨੂੰ।
ਠੀਕ ਆ ਬਾਈ।
ਠੀਕ ਹੈ ਨਾ ਜੀ। ਇਹ ਚੱਕਰ ਹੋ ਜਾਂਦਾ ਬਾਈ, ਜਿਵੇਂ ਹੁਣ ਮੰਨ ਲਓ ਸਾਰੀਆਂ ਬੱਕਰੀਆਂ ਮੇਰੀਆਂ ਇਕੱਠੀਆਂ ਖਰੀਦੀਆਂ ਹੋਈਆਂ ਨੇਗੀਆਂ, ਇਕੱਠੀਆਂ ਦੇ ਵਿੱਚੋਂ ਬਾਈ ਇਹਨਾਂ 'ਚੋਂ ਕੋਈ ਮਹਿੰਗੀ ਵਿਕਣ ਵਾਲੀ, ਕੋਈ ਸਸਤੀ ਵਿਕਣ ਵਾਲੀ ਹੈ।
ਹੂੰ ਠੀਕ ਹੈ।
ਠੀਕ ਹੈ ਨੀ। ਤੇ ਮੈਨੂੰ ਤਾਂ ਅਗਲੇ ਨੇ ਇੱਕੋ ਰੇਟ 'ਚ ਦਿੱਤੀਆਂ ਨੇ ਸਾਰੀਆਂ।
ਹੂੰ ਹੂੰ
ਇਹ ਚੀਜ਼ ਹੋ ਜਾਂਦੀ ਹੈ ਬਾਈ, ਜਦੋਂ ਆਪਾਂ ਇਕੱਠੀ ਢੇਰੀ ਚੱਕ ਦਿਆਂਗੇ, ਹੁਣ ਮੰਨ ਲਓ ਇੱਕ ਇੱਕ ਵੇਚਾਂਗੇ, ਦੋ ਦੋ ਵੇਚਾਂਗੇ, ਅਸੀਂ ਫਿਰ ਆਪਦੇ ਹਿਸਾਬ ਨਾਲ ਬਾਈ ਵੇਚਣੀਆਂ ਨੇ। ਹਰੇਕ ਬੰਦਾ ਬਾਈ ਢਿੱਡ ਦੇ ਮਾਰਿਆ ਫਿਰਦਾ ਹੈਗਾ ਹਨਾ।
ਠੀਕ ਆ ਬਾਈ ਰਾਮ।
ਜੇ ਹੁਣ ਮੰਨ ਗੱਲ ਬਾਈ ਲੱਖ ਦੋ ਲੱਖ ਰੁਪਏ ਲਾ ਕੇ ਜੇ ਸਾਰੀਆਂ ਵਿੱਚੋਂ ਪੰਜ ਸੱਤ ਹਜ਼ਾਰ ਦਸ ਹਜ਼ਾਰ ਬਚਾਇਆ ਨਾ ਬਾਈ, ਫਿਰ ਕੀ ਫਾਇਦਾ ਵਪਾਰ ਦਾ ਹਨਾ।
ਹੂੰ ਸਹੀ ਗੱਲ ਆ ਬਾਈ।
ਹੁਣ ਗੱਡੀਆਂ ਲੈ ਕੇ ਆਉਂਦੇ ਬਾਈ, ਇਹਨਾਂ ਦਾ ਵੀ ਤਾਂ ਖਰਚਾ ਪੈਂਦਾ।
ਹੂੰ ਤੇ ਠੀਕ ਆ ਬਾਈ ਰਾਮੂ, ਧੰਨਵਾਦ।
ਠੀਕ ਹੈ ਨਾ ਜੀ। ਠੀਕ ਹੈ, ਧੰਨਵਾਦ ਵੀਰੇ।